Corporation, municipal corporation, municipal corporation, ਗੋਦਾਮ ਨੂੰ ਬੰਦ ਕੀਤਾ ਜਾਵੇ। ਸਾਡੀ ਮੰਗ ਪੂਰੀ ਕਰੇ।
ਸਾਡੀ ਮੰਗ ਪੂਰੀ ਕਰੋ, ਗੋਦਾਮ ਨੂੰ ਬੰਦ ਕੀਤਾ ਜਾਵੇ।
ਮੇਰਾ ਨਾਮ ਰੋਹਿਤ ਹੈ ਜੀ।
ਰੋਹਿਤ ਜੀ, ਕਿਹੜਾ ਏਰੀਆ ਇਹ, ਕੀ ਹੋਇਆ?
ਇਹ ਨਿਊ ਜਗਦੀਸ਼ ਕਲੋਨੀ ਹੈ ਜੀ, 99 ਸਾਲੀ ਜਗ੍ਹਾ ਹੈ ਡੇਰੇ ਦੀ। ਇੱਥੇ 99 ਸਾਲੇ ਪਲਾਟ ਕੱਟੇ ਹੋਏ ਹੈ। ਇੱਥੇ ਬਹੁਤ ਸਾਰੇ ਕਲੋਨੀ ਵਸੀ ਹੋਈ ਹੈ, ਪੂਰੀ ਰਿਹਾਇਸ਼ੀ ਇਲਾਕਾ ਹੈ। ਇੱਥੇ ਦੋ ਗੋਦਾਮ ਬਣੇ ਹੋਏ ਹੈ ਇਹ ਕਬਾੜ ਦੇ। ਇਹਨਾਂ ਨੇ ਗੋਦਾਮਾਂ ਕਰਕੇ ਇਸ ਰਿਹਾਇਸ਼ੀ ਇਲਾਕੇ 'ਚ ਬਹੁਤ ਜ਼ਿਆਦਾ ਗੰਦ ਫੈਲ ਰਿਹਾ ਹੈ, ਬਹੁਤ ਜ਼ਿਆਦਾ ਗੰਦ ਹੈ। ਔਰ ਜਦ ਹਵਾ ਜਾਂ ਮੀਂਹ ਹਨੇਰੀ ਆਉਂਦੀ ਹੈ ਔਰ ਸਾਰਾ ਘਰ ਇਹ ਕੂੜਾ ਸਾਰੇ ਘਰਾਂ 'ਚ ਜਾਂਦਾ ਹੈ। ਉਹ ਤੋਂ ਬਾਅਦ ਇਹਨਾਂ ਨੇ ਇੱਕ ਸਾਹਮਣੇ ਗੋਦਾਮ ਲੈ ਲਿਆ, ਉਹ ਬਿਲਕੁਲ ਓਪਨ ਹੈ, ਉਹਦਾ ਕੋਈ ਡੋਰ ਨਹੀਂ ਹੈਗਾ, ਉਹ ਸਾਰਾ ਕੂੜਾ ਬਾਹਰ ਜਾਂਦਾ ਹੈ। ਉਹ ਤੋਂ ਬਾਅਦ ਇੱਥੇ ਗੋਦਾਮ 'ਚ ਅੱਗ ਲੱਗੀ ਸੀ, ਜਿਹਦੇ ਨਾਲ ਬਹੁਤ ਭਾਰੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਫਿਰ ਵੀ ਜਿਹੜੇ ਨਾਲ ਲੱਗਦੇ ਦੋ ਤਿੰਨ ਘਰ ਹੈ, ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਤਰੇੜਾਂ ਆ ਗਈਆਂ, ਠੀਕ ਹੈ ਜੀ, ਉਹਨਾਂ ਦੇ ਬਾਹਰਲੇ ਪੱਥਰ ਖਰਾਬ ਹੋ ਗਏ। ਜਾਨੀ ਮਾਲ ਹੋਣ ਤੋਂ ਬਚ ਗਿਆ ਕਿਉਂਕਿ ਫਾਇਰ ਬ੍ਰਿਗੇਡ ਮੌਕੇ 'ਤੇ ਆ ਗਈ ਸੀ ਔਰ ਦਿਨ ਦਾ ਟਾਈਮ ਸੀ, ਇਸ ਲਈ ਜਾਨੀ ਮਾਲ ਹੋਣ ਤੋਂ ਬਚ ਗਿਆ।
ਗੱਲ ਕਰੀ ਜੇ ਜੀ, ਇਹ ਰਿਹਾਇਸ਼ੀ ਏਰੀਆ ਵਿੱਚ ਕਿੰਨੇ ਟਾਈਮ ਤੋਂ ਜਿਹੜਾ ਗੋਦਾਮ ਬਣਿਆ ਹੋਇਆ?
ਇਹ ਜੀ 7-8 ਸਾਲ ਤੋਂ ਚੱਲ ਰਿਹਾ।
ਰਿਹਾਇਸ਼ ਉਰੇ ਕਦ ਤੋਂ ਹੈ?
ਸਾਡੀ ਜੀ ਹੈਗੀ ਆ, ਔਰ ਅਸੀਂ ਰਹਿ ਰਹੇ ਹਾਂ 17-18 ਸਾਲ ਤੋਂ।
ਇਹ ਗੋਦਾਮ ਰਿਹਾਇਸ਼ ਤੋਂ ਬਾਅਦ ਬਣਿਆ ਨਾ?
ਹਾਂਜੀ, ਉਸ ਤੋਂ ਬਾਅਦ ਬਣਿਆ, ਠੀਕ ਹੈ ਜੀ।
ਅੱਛਾ ਜੀ।
ਇਹਦੀ ਇੰਨੀ ਵਾਰ ਇੰਨੀ ਵਾਰ ਕੰਪਲੇਂਟ ਹੋ ਚੁੱਕੀ ਜੀ, ਇੰਨੀ ਵਾਰ ਪੁਲਿਸ ਆ ਚੁੱਕੀ ਜੀ, ਠੀਕ ਹੈ ਜੀ।
ਤੁਸੀਂ ਕੋਈ ਪ੍ਰਸ਼ਾਸਨ ਨੂੰ ਕੰਪਲੇਂਟ ਕਰੀ ਇਹਦੀ?
ਫਾਇਰ ਬ੍ਰਿਗੇਡ ਆਈ ਜਦੋਂ ਅੱਗ ਲੱਗੀ, ਪਤਾ ਨਹੀਂ ਉਹਨਾਂ ਨੇ NOC ਦਿੱਤੀ ਹੈ।
ਕੋਈ ਕਮੇਟੀ 'ਚ ਕਰੀਏ ਕੋਈ ਕੰਪਲੇਂਟ ਤੁਹਾਨੂੰ ਇਹਦੀ?
ਸਭ ਕਿਤੇ ਹੋ ਚੁੱਕਿਆ ਜੀ, ਪਰ ਇੱਥੇ ਕੋਈ ਐਕਸ਼ਨ ਨਹੀਂ ਆਉਂਦਾ। ਜਿਹੜਾ ਬੰਦਾ ਆਉਂਦਾ ਹੈ, ਇਹ ਚਾਰ ਪੈਸੇ ਉਹਨਾਂ ਨੂੰ ਖਵਾ ਦਿੰਦਾ ਹੈ ਅਤੇ ਕੰਮ ਬੰਦ ਹੋ ਜਾਂਦਾ ਹੈ, ਇਹ ਆਪਣਾ ਕੰਮ ਚਾਲੂ ਕਰ ਦਿੰਦਾ ਹੈ। ਠੀਕ ਹੈ ਜੀ। ਇਹਨੇ ਇੱਕ ਵੀ ਦਿਨ ਅੱਗ ਲੱਗਣ ਤੋਂ ਬਾਅਦ ਗੋਦਾਮ ਬੰਦ ਨਹੀਂ ਰੱਖਿਆ, ਨਾਲ ਦੀ ਨਾਲ ਚੱਲ ਰਿਹਾ। ਪਤਾ ਨਹੀਂ ਫਾਇਰ ਬ੍ਰਿਗੇਡ ਨੇ ਇਹਨੂੰ NOC ਦਿੱਤੀ ਹੈ, ਨਹੀਂ ਦਿੱਤੀ। ਠੀਕ ਹੈ ਜੀ, ਕੋਈ ਸੁਣਵਾਈ ਨਹੀਂ ਹੈ ਪ੍ਰਸ਼ਾਸਨ।
ਰਿਹਾਇਸ਼ੀ ਏਰੀਏ 'ਚ ਉਂਝ ਜਨਰਲ ਨੌਲੇਜ ਦੱਸਦੀ ਹੈ, ਰਿਹਾਇਸ਼ੀ ਏਰੀਏ 'ਚ ਜਿਹੜੀ ਕੀ ਹੈ ਕਿਸੇ ਨੂੰ ਵੀ ਪਰਮਿਸ਼ਨ ਨਹੀਂ ਮਿਲਦੀ ਗੋਦਾਮ ਜਾਂ ਸਟੋਰ ਬਣਾਉਣ ਦੀ।
ਸਰ ਜੀ, ਇਹ ਤੁਹਾਡੇ ਸਾਹਮਣੇ ਹੈ, ਠੀਕ ਹੈ ਜੀ। ਇਹ ਕੋਈ ਕਿਸੇ ਤੋਂ ਲੁਕਿਆ ਤਾਂ ਹੋਇਆ ਨਹੀਂ ਵੀ ਲੁੱਕ ਕੇ ਕੰਮ ਚੱਲ ਰਿਹਾ, ਇਹ ਤਾਂ ਸ਼ਰੇਆਮ ਕੰਮ ਚੱਲ ਰਿਹਾ। ਉਹਦੇ ਵੱਡੇ ਵੱਡੇ ਟਰੱਕ ਆਉਂਦੇ ਆ, ਛੋਟੇ ਛੋਟੇ ਬੱਚੇ ਗਲੀ 'ਚ ਖੇਡ ਰਹੇ ਹੁੰਦੇ ਆ, ਠੀਕ ਹੈ ਜੀ। ਕੋਈ ਉਹ ਟੁੱਟੇ ਹੋਏ ਟਰੱਕ, ਇਹਨਾਂ ਦੇ ਬ੍ਰੇਕ ਨਹੀਂ, ਤਾਕੀ ਨਹੀਂ, ਬਾਰੀ ਨਹੀਂ, ਠੀਕ ਹੈ ਜੀ। ਉਰੇ ਆ ਕੇ ਸਾਡੀ ਜਗ੍ਹਾ ਰੋਕ ਲੈਂਦੇ ਆ, ਨਾ ਲੰਘਣ ਨੂੰ ਜਗ੍ਹਾ ਰਹਿੰਦੀ ਹੈ। ਉਹ ਤੋਂ ਬਾਅਦ ਬੱਚੇ ਖੇਲ ਰਹੇ ਹੁੰਦੇ ਆ, ਇਹ ਉੱਥੋਂ ਹੀ ਲੰਘਦੇ ਆ। ਸਾਰਾ ਦਿਨ ਇਹਨਾਂ ਦੀ ਆਵਾਜਾਈ ਰਹਿੰਦੀ ਹੈ।
ਪ੍ਰਸ਼ਾਸਨ ਅੱਗੇ ਕੀ ਮੰਗ ਹੈ ਤੁਹਾਡੀ ਹੁਣ?
ਪ੍ਰਸ਼ਾਸਨ ਅੱਗੇ ਮੰਗ ਹੈ ਜੀ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਹੋਰ ਕੀ ਕਰ ਸਕਦੇ ਅਸੀਂ, ਇਹ ਤਾਂ ਪ੍ਰਸ਼ਾਸਨ ਨੇ ਦੇਖਣਾ ਹੈ।
ਤੈਨੂੰ ਅੱਗੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੂਨਮ।
ਪੂਨਮ ਜੀ, ਕੀ ਹੈ ਉਰੇ, ਕਿਹੜੀ ਜਗ੍ਹਾ ਹੈ, ਹੋਇਆ ਕੀ ਹੈ ਉਰੇ?
ਇਹ ਨਿਊ ਜਗਦੀਸ਼ ਕਲੋਨੀ ਹੈ, ਤੇਜਬਾ ਕਲੋਨੀ ਦੇ ਨਾਲ। ਇੱਥੇ ਰਿਹਾਇਸ਼ੀ ਇਲਾਕੇ ਵਿੱਚ ਮਤਲਬ ਕਿ ਗੋਦਾਮ ਖੋਲ੍ਹੇ ਹੋਏ ਨੇ, ਬਹੁਤ ਦੁਖੀ ਕਰਿਆ ਹੋਇਆ। ਪਹਿਲਾਂ ਅੱਗ ਵੀ ਲੱਗੀ ਹੈ, ਫਾਇਰ ਬ੍ਰਿਗੇਡ ਆਈ ਹੈ ਰਾਤ, ਸਵੇਰੇ ਰਾਤ ਨੂੰ ਅੱਗ ਲੱਗੀ ਹੈ। ਉਸ ਤੋਂ ਬਾਅਦ ਮਤਲਬ ਕਿ ਇਹਨਾਂ ਨੂੰ ਕਹਿਣ ਜਾਓ ਤਾਂ ਇਹਨਾਂ ਦੀ ਲੇਬਰ ਬਹੁਤ ਟੁੱਟ ਟੁੱਟ ਪੈਂਦੀ ਹੈ, ਮਾਰਨ ਤੱਕ ਆਉਂਦੀ ਹੈ ਵੀ ਅਸੀਂ ਨਹੀਂ ਚੱਕਾਂਗੇ। ਟਰੱਕ ਵਗੈਰਾ ਲੰਘਦੇ ਨੇ, ਬੱਚੇ ਉਰੇ ਛੋਟੇ ਛੋਟੇ ਖੇਲਦੇ ਨੇ। ਬਸ ਇਹੀ ਦੁਖੀ ਹੋਏ ਪਏ ਆ ਸਾਰਾ ਮੁਹੱਲਾ।
ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕਰੀ ਹੈ ਤੁਹਾਨੇ?
ਪ੍ਰਸ਼ਾਸਨ ਨੂੰ ਅਸੀਂ ਬਹੁਤ ਵਾਰ ਕਰ ਚੁੱਕੇ ਹਾਂ ਕੰਪਲੇਂਟ, ਦੋ ਚਾਰ ਵਾਰੀ ਤਾਂ ਕਰ ਹੀ ਚੁੱਕੇ ਹਾਂ, ਲੇਕਿਨ ਕੁਛ ਨਹੀਂ ਹੋਇਆ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਮੰਗ ਇਹੀ ਹੈ ਜੇ ਇਹਨੂੰ ਬੰਦ ਕਰਾਇਆ ਜਾਵੇ।